ਮੈਨੂੰ ਐਦਾਂ ਹੁੰਦਾ, ਜਦੋਂ ਸੁਣਨ ਵਾਲੇ ਚੰਗੇ ਹੋਣ ਨਾ, ਫਿਰ ਉਦੋਂ ਇਕੱਲੇ ਗਾਣੇ ਨਹੀਂ, ਕੁਛ ਦਿਲ ਦੀਆਂ ਗੱਲਾਂ ਵੀ ਕਰ ਲੈਣੀਆਂ ਚਾਹੀਦੀਆਂ। ਇੱਕ ਵਾਰੀ ਆਪਣੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਇੱਕ ਬੜੀ ਸਿਆਣੀ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰੂੰ। ਜਦੋਂ ਇੱਥੇ ਦੁਨੀਆ ਦਾ ਦਸਤੂਰ ਕੀ ਆ, ਜਦੋਂ ਬੰਦਾ ਜਨਮ ਲੈਂਦਾ ਤੇ ਉਹਦੇ ਮਰਨ ਤੱਕ ਸਾਰੀ ਜ਼ਿੰਦਗੀ ਬੰਦਾ ਰੱਬ ਤੋਂ ਮੰਗੀ ਹੋ ਜਾਂਦਾ। ਜਦੋਂ ਆਲਟੋ ਹੁੰਦੀ ਆ ਬੰਦੇ ਕੋਲ, ਕਿਸੇ ਗੁਰੂ ਘਰ ਜਾ ਕੇ ਕਹਿੰਦਾ ਮੱਥਾ ਟੇਕ ਕੇ, ਰੱਬਾ ਸਵਿਫਟ ਦਵਾ ਦੇ। ਸਹੀ ਗੱਲ ਆ ਨਾ? ਤੇ ਜਦੋਂ ਸਵਿਫਟ ਹੁੰਦੀ ਆ, ਫਿਰ ਹੋਰ ਸੌ ਰੁਪਇਆ ਮੱਥਾ ਟੇਕ ਕੇ ਫਿਰ ਕਹਿੰਦਾ, ਰੱਬਾ ਫੋਰਚੂਨਰ ਦਵਾ ਦੇ ਯਾਰ। ਤੇ ਫੋਰਚੂਨਰ ਵੀ ਦੇ ਦਿੰਦਾ। ਫਿਰ ਰੇਂਜ ਰੋਵਰ ਮੰਗਦਾ, ਆਡੀ ਮੰਗਦਾ, ਮਰਸਡੀ ਮੰਗਦਾ, ਆ ਹੁਣ ਨਵੀਂ ਚੱਲੀ ਆ ਡਿਫੈਂਡਰ ਵੀ ਮੰਗਦਾ। ਪਰ ਕਦੇ ਵੀ ਉਹ ਬੰਦਾ ਗੁਰੂ ਘਰ ਜਾ ਕੇ ਐ ਨਹੀਂ ਕਹਿੰਦਾ ਵੀ ਰੱਬਾ ਬਸ ਬਹੁਤ ਆ। ਕਹਿੰਦਾ ਕੋਈ ਜਾ ਕੇ? ਸਹੀ ਦੱਸੋ, ਕੋਈ ਨਹੀਂ ਕਹਿੰਦਾ। ਗੱਲ ਗੱਡੀ ਦੀ ਕਰਦੇ ਆ, ਜਿਹੜੇ ਕੋਲੇ ਆਲਟੋ ਆ ਉਹ ਮੋਟਰਸਾਈਕਲ ਵਾਲੇ ਵੱਲ ਵੇਖ ਕੇ ਟਾਈਮ ਪਾਸ ਕਰ ਲਵੇ, ਤੇ ਜਿਹੜੇ ਕੋਲੇ ਮੋਟਰਸਾਈਕਲ ਆ ਉਹ ਸਾਈਕਲ ਵਾਲੇ ਪਾਸੇ ਵੇਖ ਲੇ, ਤੇ ਜਿਹੜਾ ਸਾਈਕਲ ਤੋਂ ਵੀ ਖੁਸ਼ ਨਹੀਂ ਉਹ ਪੈਦਲ ਵਾਲੇ ਪਾਸੇ ਵੇਖ ਲੇ। ਸੋ ਕਹਿੰਦਾ ਇਹ ਦੁਨੀਆ ਦੀ ਦੌੜ ਆ। ਇੱਥੇ ਜਿੰਨਾ ਸਟ੍ਰੈਸ ਰੇਂਜ ਰੋਵਰ ਵਾਲੇ ਨੂੰ ਆ, ਆਲਟੋ ਵਾਲੇ ਨੂੰ ਵੀ ਓਨਾ ਕੁ ਹੈ। ਰੇਂਜ ਰੋਵਰ ਵਾਲੇ ਨੂੰ ਜ਼ਿਆਦਾ, ਉਹਨੂੰ ਇਨਕਮ ਟੈਕਸ ਦੇ ਬੜੇ ਚੱਕਰ ਪੈਂਦੇ ਆ। ਕਹਿੰਦਾ ਕਿ ਫੋਰਚੂਨਰ ਤੋਂ ਮੰਜਾ ਅੱਕ ਗਿਆ, ਹਾਏ ਦਿਲ ਕਰਦਾ ਕੋਈ ਕਰਕੇ ਚੇਂਜ ਲੈ ਲਾਂ। ਆਡੀ ਵਾਲੇ ਨੂੰ ਵੀ ਨੀਂਦ ਜੀ ਨਹੀਂ ਆਉਂਦੀ, ਉਹ ਕਹਿੰਦਾ ਵੇਚ ਕੇ ਛੇਤੀ ਰੇਂਜ ਲੈ ਲਾਂ। ਹਾਏ ਕੱਪੜਿਆਂ ਵਾਂਗ ਬਦਲੀਆਂ ਗੱਡੀਆਂ, ਓਏ ਆ ਤਾਂ ਮਿੱਤਰਾ ਚੋਜ਼ ਅਮੀਰਾਂ ਦੇ। ਪਰ ਕੋਈ ਟਾਵਾਂ ਬੰਦਾ ਸਬਰ ਕਰੇ ਜੋ ਲਿਖਿਆ ਵਿੱਚ ਤਕਦੀਰਾਂ ਹੋ ਸਭ ਪੈਸੇ ਦੀਆਂ ਗੇਮਾਂ ਮਿੱਤਰਾ, ਆ ਤਾਂ ਹੀ ਭੁੰਜੇ ਨਾ ਲੱਗਦੀ ਅੱਡੀ ਐ।
ਦੇ।
ਹੋ ਪਰ ਗੱਡੀ ਤਾਂ ਵੀਰੇ ਗੱਡੀ ਐ, ਭਾਵੇਂ ਛੋਟੀ ਐ
ਭਾਵੇਂ ਵੱਡੀ ਐ।
ਜੇ ਗੱਲ ਚੰਗੀ ਲੱਗੀ ਤਾੜੀ ਮਾਰ ਦਿਓ। ਹਾਏ ਗੱਡੀ ਤਾਂ ਵੀਰੇ ਗੱਡੀ ਐ, ਭਾਵੇਂ ਛੋਟੀ ਐ ਭਾਵੇਂ
ਭਾਵੇਂ ਵੱਡੀ ਐ।
ਜਦੋਂ ਬੰਦੇ ਕੋਲੇ ਪੈਸਾ ਲੋੜ ਤੋਂ ਜ਼ਿਆਦਾ ਹੋ ਜਾਵੇ ਨਾ, ਉਹ ਇੱਥੋਂ ਕੰਮ ਘੱਟ ਲੈਂਦਾ ਤੇ ਇੱਥੋਂ ਜ਼ਿਆਦਾ ਲੈਂਦਾ। ਦਿਲ ਦੀ ਥਾਂ ਦਿਮਾਗ ਵਰਤਣ ਲੱਗ ਜਾਂਦਾ। ਕੀ ਕਹਿੰਦਾ, ਕੋਈ ਮਹਿੰਗੀ ਗੱਡੀ ਲੈਂਦੇ ਆ, ਉਹ 'ਚ ਬੰਦਾ ਸੇਫ ਰਹਿੰਦਾ, ਪਰ ਜਿਹੜਾ ਉੱਤੋਂ ਉਹਨੇ ਵੀਜ਼ਾ ਅਪਲਾਈ ਕਰ ਦੇਣਾ ਵੀ ਇੰਨੇ ਵੱਜ ਕੇ ਇੰਨੇ ਮਿੰਟ ਤੇ ਆਹ ਗੱਡੀ ਚੋਂ, ਆਹ ਗਲੀ ਤੋਂ, ਆਹ ਮੋੜ ਤੋਂ ਆਹ ਬੰਦਾ ਚੱਕਣਾ ਤਾਂ ਚੱਕਣਾ, ਜਿਹੜੀ 'ਚ ਮਰਜ਼ੀ ਬੈਠਾ। ਹਾਏ ਮਹਿੰਗੀ ਗੱਡੀ ਵਿੱਚ ਬੰਦਾ ਨਹੀਂ ਮਰਦਾ, ਓਏ ਤਾਂ ਵਹਿਮ ਸੋਹਣੇ ਯਾਰਾਂ ਦੇ।
ਸੌ ਰੱਬ ਦੀ ਮੈਂ ਲਾ ਕੇ ਨਹੀਂ ਕਹਿੰਦਾ, ਮੈਂ ਛਪੀਆਂ ਵੇਖੀਆਂ ਵਿੱਚ ਅਖਬਾਰਾਂ।
ਵਿੱਚ ਅਖਬਾਰਾਂ ਦੇ।
ਮੌਤ ਮੂਹਰੇ ਬੰਦੇ ਦੀ ਸਿਆਣਪ ਨਹੀਂ ਚੱਲਦੀ, ਉਹ ਜਦੋਂ ਆਉਣ ਲੱਗੀ ਉਹਨੇ ਲੈ ਜਾਣਾ। ਹਾਏ ਉੱਥੇ ਬੁਲਟ ਪ੍ਰੂਫ ਚਾਦਰਾਂ ਨੇ ਕੀ ਅੜਨਾ, ਜਿੱਥੇ ਮਿੱਤਰਾ ਕਾਲ ਨੇ ਹੋ ਸਦਾ ਨੀ ਬਹਿਣਾ ਮਾਰ ਕੇ ਕੁੰਡਲੀ।
ਕਾਲ ਨੇ ਪੈ ਜਾਣਾ।
ਹਾਏ ਆਹ ਗੱਲ ਕਿਉਂ ਦਿਲ ਚੋਂ ਕੱਢੀ ਐ ਬਾਪੂ? ਹੋ ਗੱਡੀ ਤਾਂ ਵੀਰੇ ਗੱਡੀ ਐ, ਭਾਵੇਂ ਛੋਟੀ ਐ।
ਐ ਭਾਵੇਂ ਵੱਡੀ ਐ।
ਟੋਪੀ ਵਾਲਿਆ, ਤੇਰੀ ਟੋਪੀ ਤੇ ਵੀ ਗਾ ਦਈਏ ਫਿਰ ਕੁਛ। ਆਹ ਟੋਪੀ ਨਹੀਂ, ਆਹ ਦੂਜੀ ਵਾਲੀ ਜਿਹੜੀ ਉਹ ਛੱਤ ਜਿਹੀ ਵਾਲੀ ਆ। ਟੋਪੀ ਦਾ ਟੋਪੀ ਆ, ਪਰ ਜਿਹੜੀ ਤੇ ਮਰਜ਼ੀ ਗਾ ਦਈਏ। ਹਾਏ ਟੋਪੀ ਵੱਜਦੀ ਐ ਵੀਰਿਆ ਅਖੀਰ ਟੋਪੀ, ਟੋਪੀ ਵੱਜਦੀ ਐ ਵੀਰਿਆ ਅਖੀਰ ਟੋਪੀ, ਟੋਪੀ ਸੌ ਦੀ ਜਾਂ ਪੰਜ ਸੌ ਦੀ ਆਈ ਟੋਪੀ। ਖਾਰੇ ਇੰਨਾ ਕਿਉਂ ਜ਼ਮਾਨਾ ਤੇਜ਼ ਹੋਇਆ, ਇੱਥੇ ਭਾਈਆਂ ਨੂੰ ਪਾਈ ਜਾਂਦੇ।
ਭਾਈ ਟੋਪੀ,
ਸਮਝ ਆਉਂਦੀ ਹੈ ਗੱਲ ਤੁਹਾਨੂੰ? ਐ ਸੀ ਵੀ ਸਿਰ ਤੇ ਲੈਣ ਵਾਲੀ ਟੋਪੀ ਦੀ ਗੱਲ ਕਰੂੰ ਮੈਂ। ਇਹ ਟੋਪੀ ਦੂਜੀ ਆ ਪੈਂਦੀ ਇੱਕ ਬੰਦੇ ਦੇ ਕਰਜਾਊ ਸਾਰਾ ਟੱਬਰ ਹੁੰਦਾ। ਹਾਏ ਟੋਪੀ ਵੱਜਦੀ ਆ ਵੀਰ ਅਖੀਰ ਟੋਪੀ, ਟੋਪੀ ਸੌ ਦੀ ਜਾਂ ਪੰਜ ਸੌ ਦੀ ਆਈ ਟੋਪੀ। ਖੌਰੇ ਇੰਨਾ ਕਿਉਂ ਜ਼ਮਾਨਾ ਤੇਜ਼ ਹੋਇਆ, ਇੱਥੇ ਭਾਈਆਂ ਨੂੰ ਪਾਈ ਜਾਂਦੇ।
ਭਾਈ ਟੋਪੀ,
ਉਹ ਟੋਪੀ ਸਿਰ ਤੇ ਹੀ ਜੱਚਦੀ ਐ ਵੀਰ ਮੇਰਾ, ਹਾਏ ਵੀਰ ਮੇਰਾ, ਓਏ ਵੀਰ ਮੇਰਾ। ਮਾੜੀ ਹੁੰਦੀ ਐ ਕਿਸੇ ਨੂੰ,
ਭਾਈ ਟੋਪੀ,
ਮਾੜੀ ਹੁੰਦੀ ਐ ਕਿਸੇ ਨੂੰ।
ਭਾਈ ਟੋਪੀ,
ਉਹ ਪੈਲੀ ਵੇਚ ਕੇ ਟੋਪੀ ਦਾ ਮੁੱਲ ਲਾਇਆ ਹੈ, ਮੁੱਲ ਲਾਇਆ ਓਏ ਮੁੱਲ ਲਾਇਆ। ਆਰ ਨਿਹਤ ਨੂੰ ਰਾਸ ਮਸਾਂ,
ਭਾਈ ਟੋਪੀ,
ਹਾਏ ਆਰ ਨਿਹਤ ਨੂੰ ਰਾਸ ਮਸਾਂ।
ਭਾਈ ਟੋਪੀ।
ਸੋ ਇਹੋ ਜਿਹੀਆਂ ਟੋਪੀਆਂ ਤੋਂ ਬਚ ਕੇ ਰਿਹਾ ਕਰੋ। ਇਹ ਤਾਂ ਵੱਧ ਤੋਂ ਵੱਧ ਹਜ਼ਾਰ ਦੀ ਆਜੂ, ਪੰਦਰਾਂ ਸੌ ਦੀ ਆਜੂ ਸਿਰ ਤੇ ਲੈਣ ਵਾਲੀ, ਪਰ ਜਿਹੜੀ ਟੋਪੀ ਪਾਈ ਜਾਂਦੀ ਆ ਬਹੁਤ ਖਤਰਨਾਕ ਹੁੰਦੀ ਆ, ਚੀਕਾਂ ਕਢਾ ਦਿੰਦੀ ਆ ਜੋ ਕਈ ਵਾਰੀ ਪੈ ਜਾਂਦੀਆਂ। ਮੈਨੂੰ ਐਂ ਦੱਸੋ, ਬਾਹਰ ਜਾਣ ਦਾ ਸ਼ੌਕੀਨ ਤਾਂ ਹੀ ਨਾ ਕੋਈ? ਸੋ ਆਪਣਾ ਪੰਜਾਬ ਖਾਲੀ ਹੋ ਚੱਲਿਆ, ਨਾ ਜਾਓ। ਪਤਾ ਕੀ ਆ, ਆ ਬਾਈ ਬਾਈ ਹੋਰ ਹੁਣ ਬਹੁਤ ਟਾਈਮ ਤੋਂ ਬਾਹਰ ਰਹਿੰਦੇ ਆ। ਆਪਣੇ ਆਪਣੇ ਨਾਲ ਚ ਪ੍ਰੋਬਲਮ ਕੀ ਆ ਪੰਜਾਬੀਆਂ ਚ? ਉਧਰ ਵਧੀਆ ਕੱਪੜੇ ਪਾ ਕੇ ਵਧੀਆ ਗੱਡੀ ਨਾਲ ਫੋਟੋ ਖਿੱਚ ਕੇ ਅਪਲੋਡ ਕਰਦੇ, ਪਰ ਉਹ ਕੰਮ ਕਰਦਿਆਂ ਦੇ ਨਹੀਂ ਕਰਦੇ, ਉਹਨਾਂ ਦਾ ਬਹੁਤ ਬੁਰਾ ਹਾਲ ਹੁੰਦਾ। ਪਤੰਦਰੋ, ਤੁਸੀਂ ਇੱਥੇ ਰਾਜੇ ਹੋ, ਠੀਕ ਆ? ਕੋਈ ਨਹੀਂ, ਥੋੜਾ ਬਹੁਤਾ ਸਮਿਆਂ ਦਾ ਹੇਰ ਫੇਰ ਹੁੰਦਾ, ਅਪ ਡਾਊਨ ਚੱਲਦੇ ਰਹਿੰਦੇ ਜ਼ਿੰਦਗੀ 'ਚ, ਇਹ ਆਪਣੇ ਘਰੇ ਵੀ ਚੱਲਦੇ ਹੁੰਦੇ ਆ। ਇਹ ਬਹਾਨਾ ਬਣਾ ਕੇ ਬਾਹਰ ਭੱਜਣਾ, ਪੰਜਾਬ ਤੋਂ ਮੁਨਕਰ ਹੋਣਾ ਬੜਾ ਔਖਾ ਹੋ ਜਾਣਾ। ਗੱਲ ਕਰਦਾ ਆ ਜਿਹੜੇ ਜਿਹੜੇ ਕਹਿੰਦੇ ਕੋਈ ਆਈਲੈਟਸ ਵਾਲੀ ਕੁੜੀ ਮਿਲ ਜੇ ਬਸ ਬਾਹਰ ਚੱਲੀਏ, ਉਹਨਾਂ ਲਈ ਗਾਣਾ ਇਹ ਰੱਖੀ ਕਰਾਂ। ਹਾਏ ਇੰਡੀਆ ਲੁੱਟਦਾ ਆ ਨਜ਼ਾਰੇ, ਜੇ ਆਹ ਗਾਣਾ ਤੁਸੀਂ ਸੁਣ ਲਿਆ ਨਾ, ਗਾਰੰਟੀ ਦਿੰਨਾ, ਜੇ ਜਾਓਗੇ ਤਾਂ ਆਪਣੇ ਦਮ ਤੇ ਜਾਓਗੇ। ਹਾਈ ਇੰਡੀਆ ਲੁੱਟਦਾ ਯਾਰ ਨਜ਼ਾਰੇ, ਸੁਣ ਮੋਤੀ ਬਾਗ ਦੀ ਐ ਹੂਰੇ ਨੀ। ਮੈਂ ਸੁਣਿਆ ਏਅਰਪੋਰਟਾਂ ਤੋਂ ਮਿਲਦੇ ਹਾਏ ਡਸਟਬੀਨਾਂ ਵਿੱਚ ਚੂੜੇ ਨੀ। ਸਮਝ ਆਉਂਦਾ? ਹਾਏ ਇੰਡੀਆ ਲੁੱਟਦਾ ਯਾਰ ਨਜ਼ਾਰੇ, ਸੁਣ ਮੋਤੀ ਬਾਗ ਦੀ ਏ ਹੂਰੇ ਨੀ। ਮੈਂ ਸੁਣਿਆ ਏਅਰਪੋਰਟਾਂ ਤੋਂ ਮਿਲਦੇ ਡਸਟਬੀਨਾਂ ਵਿੱਚ ਚੂੜੇ ਨੀ। ਤੂੰ ਰੋਂਗ ਕਰਨਾ ਡਿਸਾਈਡ ਤੇ ਮੈਂ ਕਰੂੰ ਸੁਸਾਈਡ, ਐਨੀ ਮਾੜੀ ਵੀ ਨਹੀਂ ਸੋਚ ਬਿੱਲੋ ਤੇਰੇ ਯਾਰ ਦੀ। ਹਾਈ ਨੀ ਸਾਨੂੰ ਨਹੀਂ ਲੋੜ ਤੇਰੀ ਪੀਆਰ ਦੀ, ਨੀ ਸੱਚੀ ਸਾਨੂੰ ਨਹੀਂ ਲੋੜ ਤੇਰੀ ਪੀਆਰ ਦੀ, ਸਾਨੂੰ ਨਹੀਂ ਲੋੜ ਤੇਰੀ ਪੀਆਰ ਦੀ, ਨੀ ਬਿੱਲੋ ਸਾਨੂੰ ਨਹੀਂ ਲੋੜ ਤੇਰੀ ਪੀਆਰ ਦੀ।
ਹੋਏ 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 ਏ ਹਾਂ।
ਗੱਲ ਸਮਝ ਆਈ ਹੈ ਸਾਰਿਆਂ ਨੂੰ? ਤਾੜੀ ਮਾਰ ਦਿਓ।